ਹੋ ਜਿਹਨੂੰ ਪੀ ਕੇ ਲੱਖਾਂ ਲੱਗਣੀ ਬਿਮਾਰੀ, ਹੋ ਬੱਚਿਆਂ ਨੂੰ ਕਿਵੇਂ ਪਿਆਇਆ ਕਰੋਗੇ? ਹੋ ਲਾਗੂ ਕਰਨਗੇ ਕਦੇ, ਹੋ ਲੋਕੋ ਕੁਰਲਾਇਆ ਕਰੋਗੇ? ਹੋ ਲਾਗੂ ਕਰਨਗੇ ਕਾਨੂੰਨ ਵੈਰੀ ਕਾਲੇ, ਹੋ ਲੋਕੋ ਪਛਤਾਇਆ।
ਕੇਂਦਰ ਦੀ ਜਾਬਰ ਹਕੂਮਤ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ, ਕੇਂਦਰ ਤੇ ਪੰਜਾਬ ਸਰਕਾਰ। ਦੀਆਂ ਦੋ ਫੋਰਮਾਂ ਵੱਲੋਂ ਤੋਂ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਪੰਜਾਬ ਦੇ ਬਾਰਡਰਾਂ ਤੇ ਸੰਘਰਸ਼ ਕੀਤਾ ਜਾ ਰਿਹਾ ਹੈ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਨੀਆਂ ਮੰਗਾਂ ਲਾਗੂ ਕਰੋ। ਐਮਐਸਪੀ ਕਾਨੂੰਨ ਦੀ ਗਾਰੰਟੀ ਕਰੋ। ਐਮਐਸਪੀ ਕਾਨੂੰਨ ਦੀ ਗਾਰੰਟੀ ਕਰੋ।
ਤੇ ਲੈਣਗੇ, ਉਹ ਤੁਹਾਡੇ ਖੇਤ ਤੁਹਾਡੇ ਕੋਲ ਨਹੀਂਓ ਰਹਿਣਗੇ, ਉਹ ਤੁਹਾਨੂੰ ਆ ਕੇ ਵਿਦੇਸ਼ੀ ਹੀ ਲੁੱਟ ਲੈਣਗੇ। ਉਹ ਜਿਹੜੇ ਘਰਾਂ 'ਚ ਟਰੈਕਟਰ ਖੜਾਏ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ। ਐਮਐਸਪੀ ਕਾਨੂੰਨ ਲਾਗੂ ਕਰੋ। ਐਮਐਸਪੀ ਕਾਨੂੰਨ ਲਾਗੂ ਕਰੋ। ਦਿੱਲੀ ਅੰਦੋਲਨ ਵਿੱਚ ਰਹਿੰਦੀਆਂ ਮੰਗਾਂ ਨੂੰ ਪੂਰਾ ਕਰੋ। ਦਿੱਲੀ ਅੰਦੋਲਨ ਵਿੱਚ ਰਹੀਆਂ ਮੰਗਾਂ ਪੂਰੀਆਂ ਕਰੋ। ਸ਼ਾਂਤਮਈ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਅੰਦੋਲਨ ਨੂੰ ਸਫਲ ਬਣਾਓ। ਕੱਲੇ ਕੱਲੇ ਮਾਰ ਨਾ ਖਾਓ। ਕੱਲੇ ਕੱਲੇ ਮਾਰ ਨਾ ਖਾਓ। ਕੀ ਕਰਨਗੇ ਜੇਲ੍ਹਾਂ ਥਾਣੇ?
ਇਹ ਜੋ ਮੰਗਾਂ ਨੇ ਐਮਐਸਪੀ, ਦਿੱਲੀ ਮੋਰਚੇ ਵੇਲੇ ਜਿਹੜੀਆਂ ਰਹੀਆਂ ਮੰਗਾਂ ਨੇ, ਉਹਨਾਂ ਮੰਗਾਂ ਤੇ ਦੋ ਫੋਰਮਾਂ ਨੇ ਖਨੌਰੀ ਤੇ ਸਿੰਘੂ ਬਾਰਡਰ ਤੇ ਮੋਰਚਾ ਲਾਇਆ। ਪਰ ਅਸੀਂ ਉਹਨਾਂ ਦੀ ਹਮਾਇਤ ਸ਼ੁਰੂ ਤੋਂ ਹੀ ਕਰਦੇ ਆਏ ਹਾਂ। ਜਦੋਂ ਪਿਛਲੀ ਫਰਵਰੀ 'ਚ ਉਹਨਾਂ ਤੇ ਲਾਠੀ ਚਾਰਜ ਜਾਂ ਗੋਲੀਆਂ ਚੱਲੀਆਂ ਨੇ, ਉਦੋਂ ਤੋਂ ਲੈ ਕੇ ਅਸੀਂ ਭਾਜਪਾ ਦੇ ਦਫ਼ਤਰਾਂ ਅੱਗੇ ਅੱਡੋ ਅੱਡ ਜਦੋਂ ਵੀ ਉਹ ਕਾਲ ਦਿੰਦੇ ਰਹੇ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਪੰਜਾਬ 'ਚ ਅਸੀਂ ਬੈਠੇ ਰਹੇ ਹਾਂ। ਪਰ ਹੁਣ ਅਸੀਂ ਹਰਿਆਣੇ ਨੂੰ ਵੀ ਨਾਲ ਉਠਾਉਣ ਲਈ 4 ਜਨਵਰੀ ਨੂੰ ਟੋਹਾਣਾ ਦੇ ਵਿੱਚ ਇੱਕ ਵੱਡੀ ਸੰਯੁਕਤ ਮੋਰਚੇ ਵੱਲੋਂ ਕਾਨਫਰੰਸ ਕਰ ਰਹੇ ਹਾਂ, ਵੱਡਾ ਇਕੱਠ ਕਰ ਰਹੇ ਹਾਂ ਤੇ ਉਹ ਬਾਅਦ ਚ 9 ਨੂੰ ਮੋਗਾ ਦੇ ਵਿੱਚ ਵੀ ਸਾਰੇ ਪੰਜਾਬ ਵੱਲੋਂ ਇਹ ਵੱਡੀ ਰੈਲੀ ਕੀਤੀ ਜਾਏਗੀ, ਜੋ ਇਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ। ਇਹ ਅੱਡੋ ਅੱਡ ਜਥੇਬੰਦੀਆਂ ਦਾ ਅਧਿਕਾਰ ਏ, ਉਹਨਾਂ ਦਾ ਜਿਵੇਂ ਲੜਨ ਦਾ ਤਰੀਕਾ, ਉਸ ਤਰੀਕੇ ਨਾਲ ਲੜਦੀਆਂ ਨੇ। ਸਾਨੂੰ ਇਹ ਲੱਗਿਆ ਵੀ ਲੋਕ ਉਹ ਸੜਕਾਂ ਤੇ ਬੈਠੇ ਨੇ, ਆਪਾਂ ਸਾਰੇ ਪੰਜਾਬ 'ਚ, ਅਸੀਂ ਪੰਜਾਬ 'ਚ ਜਿੱਥੇ ਸਾਡੀ ਜਥੇਬੰਦੀ ਉਗਰਾਹਾਂ ਤੇ ਡਕੌਂਦਾ, ਜਿੱਥੇ ਉਹਨਾਂ ਦਾ ਕੇਡਰ ਏ, ਸਾਰੇ ਪੰਜਾਬ ਦੇ ਬਲਾਕਾਂ ਦੇ ਵਿੱਚ ਮੋਦੀ ਦੇ ਖਿਲਾਫ ਇਹ ਸੰਘਰਸ਼ ਅਰਥੀ ਫੂਕ ਮੁਜ਼ਾਹਰੇ ਕਰ ਰਹੇ।
ਲੱਗਦਾ ਨਹੀਂ ਪ੍ਰਧਾਨ?
ਹੌਲੀ ਹੌਲੀ ਇੱਕ ਹੋ ਜਾਏਗਾ। ਜਿਵੇਂ ਇਹਦੋਂ ਪਹਿਲਾਂ ਪੰਧੇਰ ਨੇ ਵੀ ਮੀਟਿੰਗਾਂ ਕੀਤੀਆਂ ਨੇ ਸੰਯੁਕਤ ਮੋਰਚੇ ਦੇ ਨਾਲ, ਹੌਲੀ ਹੌਲੀ ਇੱਕ ਹੋ ਜਾਏਗਾ। ਇੱਕ ਹੋ ਕੇ ਹੀ ਇਹ ਬਹੁਤ ਵੱਡੀ ਲੜਾਈ ਹੈ ਐਮਐਸਪੀ ਦੀ, ਇਹ ਸਾਰੇ ਦੇਸ਼ ਦੀ ਲੜਾਈ ਹੈ। ਅਸੀਂ ਇੱਕ ਹੋਇਆਂ ਨਹੀਂ ਵੀ ਇਹ ਪੰਜਾਬ ਇੱਕ ਹੋ ਜਾਏ, ਲੜਾਈ ਜਿੱਤੀ ਜਾਏਗੀ। ਇਹਦੇ ਨਾਲ ਯੂਪੀ ਜਾਂ ਹੋਰ ਰਾਜਸਥਾਨ, ਐਮਪੀ, ਸਾਰੇ ਸਟੇਟ ਜੇ ਰਲਣਗੇ, ਫੇਰ ਇਹ ਲੜਾਈ ਜਿੱਤੀ ਜਾਏਗੀ। ਇਹ ਇਕੱਲੇ ਪੰਜਾਬ ਨਾਲ ਲੜਾਈ ਜਿੱਤੀ ਵੀ ਨਹੀਂ ਜਾਣੀ। ਇਹ ਪੰਜਾਬ ਨੂੰ ਤਾਂ ਹੋਰ ਇੱਥੇ ਲੜਾਈਆਂ ਵਾਧੂ ਨੇ, ਜਿਵੇਂ ਭਾਰਤਮਾਲਾ ਜਾਂ ਮੰਡੀਆਂ 'ਚ ਝੋਨਾ ਨਹੀਂ ਵਿਕਦਾ। ਇਹ ਡਰਾਫਟ ਜੋ ਆ ਗਿਆ ਸੈਂਟਰ ਸਰਕਾਰ ਦਾ ਵੀ ਸਰਕਾਰੀ ਮੰਡੀਆਂ ਦੇ ਬਰੋਬਰ ਪ੍ਰਾਈਵੇਟ ਮੰਡੀਆਂ ਨੂੰ ਥਾਂ ਦਿਓ। ਇਸ ਕਰਕੇ ਲੜਾਈ ਵੱਡੀ ਏ, ਇਹ ਸਾਰੇ ਰਲ ਕੇ ਲੜਨ ਵਾਲੀ ਲੜਾਈ ਹੈ। ਐਮਐਸਪੀ ਦੀ ਲੜਾਈ ਬਹੁਤ ਵੱਡੀ ਹੈ। ਸਾਰਾ ਦੇਸ਼ ਜੇ ਇਹਦੇ ਤੇ ਰਲ ਕੇ ਲੜੇਗਾ ਤਾਂ ਹੀ ਇਹ ਲੜਾਈ ਜਿੱਤੀ ਜਾਏਗੀ।
ਜੀ, ਕਿਸ ਮਕਸਦ ਨੂੰ ਲੈ ਕੇ?
ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸਾਡੀ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਬਲਾਕ ਪੱਧਰੇ ਵੱਡੇ ਇਕੱਠ ਕਰਕੇ ਜਿਹੜੀਆਂ ਜਥੇਬੰਦੀਆਂ ਦੋ ਫੋਰਮਾਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਮੰਨੀਆਂ ਮੰਗਾਂ ਲਾਗੂ ਕਰਵਾਉਣ ਲਈ ਲਗਾਤਾਰ 10 ਮਹੀਨਿਆਂ ਤੋਂ ਸੰਘਰਸ਼ ਕਰ ਰਹੀਆਂ ਨੇ, ਪਰ ਇੱਥੇ ਦੀ ਜਾਬਰ ਮੋਦੀ ਸਰਕਾਰ ਮੰਗਾਂ ਮੰਨਣ ਦੀ ਬਜਾਏ ਉਹਨਾਂ ਨਾਲ ਗੱਲ ਵੀ ਕਰਨ ਨੂੰ ਤਿਆਰ ਨਹੀਂ ਹੈਗੀ। ਪਿਛਲੇ ਯਾਨੀ ਕਿ ਫਰਵਰੀ ਦੇ ਵਿੱਚ ਉੱਥੇ ਇੱਕ ਨੌਜਵਾਨ ਮੁੰਡਾ ਜਿਹੜਾ ਉਹਨੇ ਸ਼ਹੀਦ ਕੀਤਾ ਸੀ ਹਰਿਆਣਾ ਪੁਲਿਸ ਨੇ ਸਿੱਧੀ ਗੋਲੀ ਮਾਰ ਕੇ, ਤੇ ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਦੇ ਕੰਨ ਤੋਂ ਜੂੰ ਨਹੀਂ ਸਰਕ ਰਹੀ ਹੈਗੀ।
ਚਾਹੇ ਉਹ ਜੋਗਿੰਦਰ ਉਗਰਾਹਾਂ ਹੋਵੇ, ਚਾਹੇ ਉਹ ਰਾਜੇਵਾਲ ਹੋਵੇ, ਚਾਹੇ ਉਹ ਦੂਜਾ ਹੋਵੇ, ਲੇਕਿਨ ਉਹਨਾਂ ਦਾ ਅੱਜ ਜੋ ਪੰਜਾਬ ਬੰਦ ਕਾਲ ਸੀ, ਉਹਦੇ ਵਿੱਚ
ਦੇਖੋ, ਹਰੇਕ ਜਥੇਬੰਦੀ ਦਾ ਮੰਗਾਂ ਤੇ ਸਾਡਾ ਕਿਸੇ ਜਥੇਬੰਦੀ ਦਾ ਕੋਈ ਰੌਲਾ ਨਹੀਂ, ਮੰਗਾਂ ਤੇ ਸਾਡੀ ਸਾਰਿਆਂ ਦੀ ਸਹਿਮਤੀ ਹੈ, ਪਰ ਲੜਨ ਦਾ ਹਰੇਕ ਦਾ ਅੱਡੋ ਅੱਡ ਤਰੀਕਾ ਹੋ ਸਕਦਾ ਹੈ। ਕੋਈ ਰੇਲਾਂ ਰੋਕ ਸਕਦੇ ਨੇ, ਕੋਈ ਸੜਕਾਂ ਰੋਕ ਸਕਦੇ ਨੇ, ਕੋਈ ਅਰਥੀ ਫੂਕ ਸਕਦੇ ਨੇ ਸਰਕਾਰ ਦੀ, ਪਰ ਉਹਨਾਂ ਦੇ ਜਿਹੜੇ ਪੰਜਾਬ ਬੰਦ ਦੀ ਪੂਰੀ ਤਰ੍ਹਾਂ ਸਾਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਮਾਇਤ ਕੀਤੀ ਜਾ ਰਹੀ ਹੈ। ਲੜਨ ਦਾ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਜਥੇਬੰਦੀ ਇੱਕ ਕਾਲ ਦੇਵੇ, ਉਹੀ ਕਾਲ ਲਾਗੂ ਕੀਤੀ ਜਾਵੇ। ਕੋਈ ਡੀਸੀ ਦਫ਼ਤਰ ਵੀ ਬੈਠ ਸਕਦੇ ਨੇ, ਕੋਈ ਐਸਡੀਐਮ ਦਫ਼ਤਰ ਵੀ ਬੈਠ ਸਕਦੇ ਨੇ। ਐਸੇ ਤਰ੍ਹਾਂ ਸਾਡੀ ਜਥੇਬੰਦੀ ਯਾਨੀ ਕਿ ਅੱਜ ਮੋਦੀ ਸਰਕਾਰ ਦੇ ਪੁਤਲੇ ਫੂਕ ਰਹੀ ਹੈ ਤੇ ਹੋਰ ਵੱਖ-ਵੱਖ ਜਥੇਬੰਦੀਆਂ ਅੱਡੋ ਅੱਡ ਤਰੀਕੇ ਨਾਲ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਦੇਖੋ, ਅਸੀਂ ਤਾਂ ਇਸ 'ਚ ਤਾਂ ਕੋਈ ਦੋ ਰਾਏ ਨਹੀਂ, ਜੇ ਸਾਰੇ ਇਕੱਠੇ ਹੋ ਕੇ ਲੜਦੇ ਨੇ, ਏਕਤਾ 'ਚ ਤਾਂ ਬਲ ਹੁੰਦਾ ਹੈ। ਪਰ ਠੀਕ ਹੈ, ਜਿਵੇਂ ਲੋਕ ਦਿੱਲੀ ਦੇ ਵਿੱਚ ਵੀ ਐਂ ਚੱਲਿਆ ਸੀ, ਪਹਿਲਾਂ ਕੋਈ ਖਨੌਰੀ ਬਾਅਦ ਚ, ਖਨੌਰੀ ਤੋਂ ਕੋਈ ਬਾਅਦ ਚ ਦਿੱਲੀ ਗਿਆ, ਕੋਈ 10 ਦਿਨ ਬਾਅਦ ਚ ਗਿਆ, ਕੋਈ ਪਹਿਲਾਂ ਵਗ ਗਿਆ। ਹੌਲੀ ਹੌਲੀ ਜਾ ਕੇ ਜਦੋਂ ਘੋਲ ਭਖਦੇ ਹੁੰਦੇ ਨੇ, ਇਸ ਗੱਲ ਤੇ ਆਊਗੀ, ਲੋਕ ਇਕੱਠੇ ਹੋਣਗੇ, ਕਿਉਂਕਿ ਜਿੱਡੀ ਵੱਡੀ ਲੜਾਈ ਹੈ, ਸੰਯੁਕਤ ਕਿਸਾਨ ਮੋਰਚੇ ਦਾ ਮੰਨਣਾ ਹੈ ਵੀ ਇਕੱਲੀਆਂ ਪੰਜਾਬ ਦੀਆਂ ਜਥੇਬੰਦੀਆਂ ਨਾਲ ਨਹੀਂ ਸਰਨਾ ਹੈਗਾ, ਪੂਰੀ ਹਿੰਦੁਸਤਾਨ ਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਵਿਦਿਆਰਥੀਆਂ ਦੀਆਂ। ਸਾਡਾ ਤਾਂ ਇੱਥੇ ਤੱਕ ਮੰਨਣਾ ਹੈ ਵੀ ਜਦੋਂ ਤੱਕ ਕੁੱਲ ਕਿਰਤੀ ਲੋਕ ਲੜਨ ਵਾਲੇ ਸੜਕਾਂ ਤੇ ਨਹੀਂ ਆਉਂਦੇ, ਉਦੋਂ ਤੱਕ ਇਹ ਜਾਬਰ ਮੋਦੀ ਸਰਕਾਰ ਨੂੰ ਨਹੀਂ ਝੁਕਾਇਆ ਜਾ ਸਕਦਾ ਹੈਗਾ। ਇਹ ਵੈਸੇ ਉਹਨਾਂ ਦਾ, ਜੇ ਉਹਨਾਂ ਨੇ ਕਿਹਾ ਹੈ, ਅਸੀਂ ਤਾਂ ਨਹੀਂ ਸੁਣਿਆ, ਜੇ ਉਹਨਾਂ ਨੇ ਕਿਹਾ ਹੈ, ਤਾਂ ਇਹ ਗੱਲ ਠੀਕ ਨਹੀਂ ਹੈਗੀ, ਕਿਉਂਕਿ ਅਸੀਂ ਦੁੰਨੇਵਾਲ ਦੇ ਵਿੱਚ, ਬਠਿੰਡੇ 'ਚ ਜਦੋਂ ਉੱਥੇ ਮਤਲਬ ਕਿ ਭਾਰਤਮਾਲਾ ਸੜਕ ਨਿਕਲ ਰਹੀ ਸੀ, ਉੱਥੇ ਸਾਡੀ ਜਥੇਬੰਦੀ ਦੇ ਉੱਪਰ ਗੋਲੇ ਸਿੱਟੇ ਗਏ, ਰਬੜ ਦੀਆਂ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, ਸਾਡੇ ਕਿਸਾਨ ਬਹੁਤ ਜ਼ਖਮੀ ਹੋਏ। ਜੇ ਅਸੀਂ ਇਸ ਗੱਲ ਦਾ ਰੋਸ ਕਰੀਏ ਵੀ ਯਾਰ ਕੋਈ ਬਠਿੰਡੇ ਨਹੀਂ ਆ ਰਿਹਾ, ਕਿਉਂਕਿ ਉਹ ਸਾਡਾ ਪ੍ਰੋਗਰਾਮ ਸੀ। ਅਸੀਂ ਜਿਹੜੀਆਂ ਜਥੇਬੰਦੀਆਂ ਨੇ, ਜਦੋਂ ਪੁਲਿਸ ਨੇ ਸਾਡੇ, ਪੰਜਾਬ ਸਰਕਾਰ ਨੇ ਸਾਡੇ ਤੇ ਜ਼ਬਰ ਕੀਤਾ, ਉਦੋਂ ਵੀ ਇਹਨਾਂ ਜਥੇਬੰਦੀਆਂ ਨੇ ਜਿਹੜੀ ਸ਼ੰਭੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਬੈਠੀਆਂ ਨੇ, ਉਹਨਾਂ ਨੇ ਵੀ ਸਰਕਾਰ ਦੀਆਂ ਅਰਥੀਆਂ ਫੂਕੀਆਂ ਸੀ। ਅਸੀਂ ਇਸ ਗੱਲੋਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੇ ਇਹ ਗੱਲ ਕਹੀਏ ਵੀ ਉਹ ਬਠਿੰਡੇ ਨਹੀਂ ਆਏ ਹੈਗੇ ਜਾਂ ਉੱਧਰ ਨਹੀਂ ਆਏ ਹੈਗੇ, ਸਾਡੀ ਉਹਨਾਂ ਦੇ ਪ੍ਰੋਗਰਾਮ ਨੂੰ ਪੂਰੀ ਹਮਾਇਤ ਹੈ। 4 ਤਰੀਕ ਨੂੰ ਐਸੇ ਪ੍ਰੋਗਰਾਮ ਦੀ ਹਮਾਇਤ ਦੇ ਵਿੱਚ ਅਸੀਂ ਟੋਹਾਣੇ ਦੇ ਵਿੱਚ, ਹਰਿਆਣੇ 'ਚ ਦਾਣਾ ਮੰਡੀ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡਾ ਇਕੱਠ ਕਰਕੇ, ਕਿਉਂਕਿ ਇਕੱਲੇ ਪੰਜਾਬ ਦੇ ਲੋਕਾਂ ਨਾਲ ਇਹ ਲੜਾਈ ਨਹੀਂ ਜਿੱਤੀ ਜਾਣੀ ਹੈਗੀ, ਪੂਰੇ ਦੇਸ਼ ਦੇ ਲੋਕ ਇਕੱਠੇ ਕਰਨੇ ਪੈਣਗੇ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਹੈ ਕਿ 4 ਤਰੀਕ ਨੂੰ ਟੋਹਾਣੇ ਦੀ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਵੱਡਾ ਇਕੱਠ ਕਰਕੇ ਹਰਿਆਣੇ ਨੂੰ ਪਹਿਲਾਂ ਦੀ ਤਰ੍ਹਾਂ, ਜਿਵੇਂ ਹਰਿਆਣਾ ਖੇਤੀ ਕਾਲੇ ਕਾਨੂੰਨਾਂ ਦੇ ਸਮੇਂ ਡਟ ਕੇ ਖੜਿਆ ਸੀ, ਉਵੇਂ ਪੱਬਾਂ ਭਾਰ ਕਰਨਾ ਪਊਗਾ ਤੇ ਇਸ ਕਰਕੇ ਵੱਡਾ ਇਕੱਠ ਕੀਤਾ 4 ਜਨਵਰੀ ਨੂੰ।